ਹਾਂਜੀ ਹੁਣ ਜਿਹੜੀ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ ਜਿਹਦੇ ਵਿੱਚ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਆਮ ਆਦਮੀ ਪਾਰਟੀ ਦੇ ਖਿਲਾਫ ਹੀ ਧਰਨਾ ਲਾਤਾ ਜਿਹਦੇ ਵਿੱਚ ਜਿਹੜਾ ਜਸ਼ਨ ਬਾਬਾ ਜਿਹਨੇ ਕਿ ਭਈ ਆਪਣੀ ਜਾਨ ਦਿੱਤੀ ਗੋਲੀ ਮਾਰ ਕੇ ਕਿਉਂਕਿ ਇਹ ਜਿਹੜਾ ਆਮ ਆਦਮੀ ਪਾਰਟੀਾਂ ਦੇ ਚੱਕਰਾਂ ਦੇ ਵਿੱਚ ਜਿਹੜਾ ਕਿ ਇਹ ਹੁਣ ਜੁਧ ਕਾਥਲਾ ਵਿਰੁੱਧ ਇਹ ਲੋਕਾਂ ਦਾ ਕਹਿਣਾ ਪਹਿਲਾਂ ਇਹ ਵੀਡੀਓ ਸੁਣੋ ਬਹੁਤ ਵੱਡੀ ਜੋ ਅਪਡੇਟ ਆਈ ਹੈ ਸਾਹਮਣੇ ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ ਸੁਣੋ ਵੀਡੀਓ ਬਣੇ ਰੋ ਚੈਨਲ ਤੇ ਉਹਦਾ ਯੁੱਧ ਕਾਤਲਾਂ ਵਿਰੁੱਧ ਕਾਤਲ ਕੌਣ ਹੈ ਜੀ ਫੌਜਾ ਸਿੰਘ ਸਰਾਰੀ ਤੇ ਉਹਨਾਂ ਦਾ ਪੀਏ ਲਾਡੀ ਜੀ ਹੁਣ ਦੁੱਖ ਹੁੰਦਾ ਆਪਣੀ ਮਤਲਬ ਐਮਐਲ ਖਿਲਾਫ ਧਰਨਾ ਲਾਉਣ ਕੋਸੇ ਬਹੁਤ ਹੈ ਦੁੱਖ ਜੀ ਮੈਂ ਇਹ ਦੱਸਦਾ ਵੀ ਇਹਨੇ ਇੱਕ ਕੱਲੇ ਟਰੇਡੇ ਪਿੰਡ ਚੋਂ ਪੈਸੇ ਨਹੀਂ ਲੈ ਐ ਇਹਨੇ ਗੁਰੂ ਸਾਹਿਬ ਬਲਾਗਦਾ ਕੋਈ ਪਿੰਡ ਨਹੀਂ ਛੱਡਿਆ ਜਿੱਥੋਂ ਦੂਰ ਦੂਰ ਥਾਂ ਤੋਂ ਪੈਸੇ ਲੈਣੇ ਇਹ ਕਹਿੰਦੇ ਘਰ ਦੀ ਬੈਠੀ ਦਫ਼ਤਰ ਦੇ ਵਿੱਚ ਉਹਨੂੰ 500 ਰੁਪਏ ਦੇ ਦੇ ਉਹ ਫੜ ਲੈਂਦੀ ਐ ਸਾਨੂੰ ਇਹਦੇ ਨਾਲ ਜਿਆਦੀਆਂ ਗੱਲਾਂ ਕੱਢਦੇ ਨੇ ਇਹਦੇ ਨਾਲ ਤਾਂ ਗਨਮੈਨ ਹੁੰਦੇ ਨੇ ਅਸੀਂ ਸਿੰਪਲ ਹੁੰਨੇ ਆ ਸਾਨੂੰ ਜਿੱਥੋਂ ਮਰਜ਼ੀ ਐ ਬਾਹਰ ਤੋਂ ਫੜ ਲੈਂ ਤੁਸੀਂ ਵੱਡੇ ਇਮਾਨਦਾਰ ਬਣੇ ਫਿਰਦੇ ਹੋ ਉਦੋਂ ਗਾਲ੍ਹਾਂ ਕੱਢਣ ਲਾਇ ਪੈਂਦੇ ਨੇ ਕਨਕਚੋਰ ਸਰਪੰਚੀਆਂ ਚੋਰ ਪੈਲਿਆਂ ਦੀਆਂ ਬੋਲੀਆਂ ਚੋਰ ਕਿਹੜੇ ਕਾੜੇ ਕੰਮ ਚ ਦੱਸਗੇ ਤੁਹਾਨੂੰ ਅਸੀਂ ਇਹ ਜਦੋਂ ਐਮਐਲਏ ਬਣੇ ਆ ਤੁਸੀਂ ਝੋਲ ਲਾਇਆ ਸੀ ਉਦੋਂ ਬਣਾਉਣ ਦੇ ਲਈ ਮੈਂ ਜੀ 40 45 ਲੱਖ ਰੁਪਇਆ ਲਾ ਚੁੱਕਿਆ ਇਹਦੇ ਵਿੱਚ 40 45 ਲੱਖ ਰੁਪਇਆ ਦੇ ਪਿੱਛੇ ਮੈਂ ਲਾ ਚੁੱਕਿਆ 10 ਗੱਡੀਆਂ ਮੈਂ ਲੈ ਕੇ ਚੱਲਦਾ ਸੀ ਐਮਐਲਏ ਬਣਿਆ ਤਾਂ ਮੰਤਰੀ ਦੋ ਤਿੰਨ ਮਹੀਨਾ ਬਾਅਦ ਬਣ ਗਿਆ 35 ਸੱਟੇ ਨੇ ਸਾਡੀ ਬਦਨਾਮੀ ਕਰਾਈ ਇਹਨੇ ਕਨਕ ਚੋਰੀ ਕਰ ਲਈ ਪਾਰਟੀ ਪਤਾ ਨਹੀਂ ਕਿਉਂ ਨਹੀਂ ਵੇਖ ਰਹੀ ਉਦੋਂ ਇਹਨੂੰ ਕੱਢ ਦੇਣਾ ਚਾਹੀਦਾ ਹੈ ਜਦੋਂ ਇਹਨੇ ਗਰੀਬਾਂ ਦੀ ਗਨਕ ਖਾਦੀ ਸੀ ਬਿਲਕੁਲ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਤਾਂ ਰਹਾਂਗੇ ਨਹੀਂ ਤਾਂ ਇਹ ਸਾਰੇ ਸਤੀਫੇ ਦੇਾਂਗੇ ਇਹਨੂੰ ਇੱਥੋਂ ਤੁਰੰਤ ਕੱਢ ਕੇ ਪਰਚਾ ਕਰਕੇ ਇਹਨੂੰ ਅੰਦਰ ਭੇਜੋ ਜਿਵੇਂ ਆਪਾਂ ਕਹਿੰਨਾ ਭਗਵੰਤ ਮਾਨ ਕੋਈ ਸੁੱਤਾ ਪਿਆ ਹੈ ਗੂੜੀ ਨੀਂਦ ਨਹੀਂ ਉਹਨੂੰ ਸਾਰਾ ਪਤਾ ਜੀ ਉਹਨੂੰ ਕਮਿਸ਼ਨ ਹੈ ਭਗਵੰਤ ਮਾਨ ਤਿਕਰ ਜਾਂਦਾ ਜੀ ਅੱਜ ਭਗਵੰਤ ਮਾਨ ਦੀ ਜਿੱਤ ਜਾਇਦਲ ਚੈੱਕ ਕਰ ਲੋ ਜੀ ਭਗਵੰਤ ਮਾਨ ਨੇ ਕਰੋੜਾਂ ਰੁਪਏ ਉਹ ਜੋੜ ਚੁੱਕਾ ਹੈ ਕਿਤੇ ਵੀ ਰੈਲੀ ਕਿਤੇ ਵੀ ਧਰਨਾ ਆਮ ਆਦਮੀ ਪਾਰਟੀ ਦਾ ਹਰੇਕ ਥਾਂ ਤੇ ਉਹ ਬੰਦਾ ਗਿਆ ਇੰਨੀ ਪਾਰਟੀ ਦੇ ਵਿੱਚ ਸੇਵਾ ਕਰਦਾ ਸੀ ਪੱਲਿਓਂ ਤੇਲ ਪਾਲਣਾ ਪੱਲਿਓਂ ਗੱਡੀ ਲਜਾਣੀ ਪਰ ਇਸ ਘਟ ਗਿਆ ਐਮਐਲਏ ਨੇ ਕੋਈ ਗੁਣ ਨਹੀਂ ਪਾਇਆ ਇਹਦੀ ਮਾੜੀ ਕਰਤੂਤ ਕਰਕੇ ਉਹਨੂੰ ਆਪਦੇ ਆਪ ਗੋਲੀ ਮਾਰਨੀ ਪਈ ਰੇਗ ਪਿੰਡ ਦੇ ਵਜੇ ਨੇ ਤਿੰਨ ਤਿੰਨ ਸੌਵਾਂ ਖਾਧੀਆਂ ਇਸ ਐਮਐਲਏ ਨੇ ਜੇ ਮੈਂ ਭ੍ਰਿਸ਼ਟਾਚਾਰੀ ਕਰ ਗਿਆ ਜੋ ਮਰਜ਼ੀ ਮੇਰੇ ਤੇ ਇਲਜ਼ਾਮ ਲਾ ਦਿਓ ਜੀ ਇਹ ਕਹਿੰਦਾ ਨਾ ਇਹ ਮੇਰੀਆਂ ਤਿੰਨ ਕੁੜੀਆਂ ਹੀ ਨੇ ਮੇਰੇ ਮੁੰਡਾ ਤਾਂ ਹੈ ਨਹੀਂ ਮੈਂ ਪੈਸੇ ਕਰਨੇ ਕੀ ਨੇ ਮੈਨੂੰ ਇਹ ਨਹੀਂ ਪਤਾ ਲੋਕ ਪੈਸੇ ਇਕੱਠੇ ਕਿਉਂ ਕਰਦੇ ਨੇ ਪਰ ਇਹਨੇ ਉਹਨਾਂ ਨਾਲੋਂ ਜਾਦੇ ਹਾਨੀ ਕੀਤੀ ਸਾਡੀ ਯੁੱਧ ਕਾਤਲਾਂ ਵਿਰੁੱਧ ਆਮ ਆਦਮੀ ਪਾਰਟੀ ਨੇ ਚਲਾਇਆ ਸੀ ਯੁੱਧ ਨਸ਼ਿਆਂ ਵਿਰੁੱਧ ਤੇ ਆਮ ਆਦਮੀ ਪਾਰਟੀ ਦੇ ਸਰਪੰਚ ਅਤੇ ਇਲਾਕੇ ਦੇ ਲੋਕਾਂ ਨੇ ਚਲਾ ਦਿੱਤਾ ਯੁੱਧ ਕਾਤਲਾਂ ਵਿਰੁੱਧ ਇਹ ਕਾਤਲ ਕਿਹਨੋਂ ਕਿਹਾ ਗਿਆ ਕਾਤਲਾਂ ਦੇ ਵਿੱਚ ਦੋ ਫੋਟੋ ਤੁਸੀਂ ਦੇਖ ਰਹੇ ਹੋ ਇੱਕ ਐਮਐਲਏ ਫੌਜਾ ਸਿੰਘ ਸਰਾਰੀ ਤੇ ਇੱਕ ਉਹਨਾਂ ਦੇ ਪੀਏ ਬਚਿੱਤਰ ਸਿੰਘ ਲਾਢੀ ਦੀ ਹੈ ਇਹ ਦੋਨਾਂ ਦੇ ਮੂੰਹ ਦੇ ਉੱਤੇ ਖੂਨ ਨਾਲ ਲਿਪੜੇ ਹੋਏ ਪੰਜੇ ਲਗਾਏ ਗਏ ਹੈ ਕਿ ਇਹ ਯੁੱਧ ਕਾਤਲਾਂ ਵਿਰੁੱਧ ਹੈ ਇਹ ਕਾਤਲ ਨੇ ਸਰਪੰਚ ਦੇ ਇਹਨਾਂ ਲੋਕਾਂ ਦਾ ਇਹ ਕਹਿਣਾ ਹੈ ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਤੋਂ ਹੀ ਇਹ ਜਿਹੜੇ ਲੀਡਰ ਸਾਡੇ ਨਾਲ ਇੱਥੇ ਮੌਜੂਦ ਨੇ ਗੱਲਬਾਤ ਕਰਦੇ ਆਂ ਘਾਤਰ ਕੌਣ ਹੈ ਜੀ ਫੌਜਾ ਸਿੰਘ ਸਰਾਰੀ ਤੇ ਉਹਨਾਂ ਦਾ ਪੀਏ ਲਾਡੀ ਜੀ ਸਾਰੀਆਂ ਜੱਜਵੰਦੀਆਂ ਮੈਂ ਆਮ ਆਦਮੀ ਪਾਰਟੀ ਦਾ ਕਿਸਾਨ ਵਿੰਗ ਦਾ ਪ੍ਰਧਾਨ ਵੀ ਹਲਕਾ ਗੁਰੂ ਸਾਦਾ ਜੀ ਪਰ ਪਾਰਟੀ ਦੇ ਵਿੱਚ ਸੇਵਾ ਕਰਦਿਆਂ ਬਹੁਤ ਮਾੜੀ ਘਟਨੀ ਘਟੀ ਹੈ ਜੀ ਸਾਡੇ ਹਲਕੇ ਗੁਰੂ ਸਾਦੇ ਵਿੱਚ ਜਿਹੜਾ ਜਸ਼ਨ ਬਾਵਾ ਸਾਡੇ ਪਿੰਡ ਟ੍ਰੇਡੇ ਦਾ ਸਰਪੰਚ ਬਣਿਆ ਸੀ ਪਹਿਲੋ ਜਦੋਂ ਬਣਿਆ ਸੀ ਉਦੋਂ ਵੀ ਉਹਦੇ ਤੋਂ ਪੈਸੇ ਲੈ ਗਏ ਬਾਦ ਦੇ ਵਿੱਚ ਫਿਰ ਜਿਵੇਂ ਜਿਵੇਂ ਸਮਾਂ ਆਉਂਦਾ ਗਿਆ ਕਦੀ ਉਹਨੂੰ ਕਹਿਣ ਤੇਰੇ ਨਾਲ ਮੈਂਬਰ ਜੋੜਦੇ ਤਾਂ ਪੈਸੇ ਲੈਣੇ ਜੇ ਪੰਚਾਇਤੀ ਪੈਲੀ ਦੀ ਬੋਲੀ ਹੋਣੀ ਤਾਂ ਉਹਨੂੰ ਕਹਿੰਦੇ ਸਾਨੂੰ ਪੈਸੇ ਦਿਓ ਉਸ ਤੋਂ ਮਗਰੋਂ ਫਿਰ ਕਹਿੰਦੇ 1 ਲੱਖ ਰੁਪਇਆ ਦਿਓ ਬਾਕੀ ਉਹ ਐਡਾ ਕਿ ਭਲਾ ਮਾਨਸ ਨੌਜਵਾਨ ਮੁੰਡਾ ਹੀ ਸਾਡਾ ਕਿਤੇ ਵੀ ਰੈਲੀ ਕਿਤੇ ਵੀ ਧਰਨਾ ਆਮ ਆਦਮੀ ਪਾਰਟੀ ਦਾ ਰੇਕ ਥਾਂ ਤੇ ਉਹ ਬੰਦਾ ਗਿਆ ਐਨੀ ਪਾਰਟੀ ਦੇ ਵਿੱਚ ਸੇਵਾ ਕਰਦਾ ਹੈ ਪੱਲਿਓ ਤੇਲ ਬਾਲਣਾ ਪੱਲਿਓ ਗੱਡੀ ਲਜਾਣੀ ਪਰ ਇਸ ਘਟ ਗਿਆ ਐਮਐਲਏ ਨੇ ਕੋਈ ਗੁਣ ਨਹੀਂ ਪਾਇਆ ਇਹਦੀ ਮਾੜੀ ਕਰਤੂਤ ਕਰਕੇ ਉਹਨੂੰ ਆਪਦੇ ਆਪ ਗੋਲੀ ਮਾਰਨੀ ਪਈ ਹੂੰ ਇਹ ਇਸ ਵਾਸਤੇ ਅਸੀਂ ਬੇਨਤੀ ਕਰਦੇ ਹਾਂ ਭਗਵੰਤ ਮਾਨ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸੇਵਾ ਕਰਦਿਆਂ ਵੀ ਇਹਨਾਂ ਦਾ ਤੁਰੰਤ ਪਰਚਾ ਦਰਜ ਹੋਵੇ ਪੀਏ ਤੇ ਵੀ ਹੋਵੇ ਤੇ ਭਗਵੰਤ ਮਾਨ ਤੇ ਵੀ ਹੋਵੇ ਇਹ ਮੰਨ ਕਰਦੇ ਆਂ ਜਗਤ ਸਿੰਘ ਸਰਾਰੀ ਦਾ ਕਹਿੰਦੇ ਮੈਂ ਕੁਝ ਵੀ ਨਹੀਂ ਕੀਤਾ ਮੈਂ ਕਾਤਲਾਂ ਨੂੰ ਸਜ਼ਾ ਦਿਵਾਉਂਗਾ ਉਹਦਾ ਖੁਦ ਕਹਿ ਰਿਹਾ ਹਾਂ ਇੱਥੇ ਹੀ ਵੇਖੋ ਚੋਰ ਫੜਿਆ ਜਾਂਦਾ ਜੇਕਰ ਉਹਨੇ ਪੈਸੇ ਨਹੀਂ ਲਏ ਉਹਨੂੰ ਕੀ ਪਤਾ ਕਿਹ ਬੰਦੇ ਨੇ ਪੈਸੇ ਕਿਵੇਂ ਲਏ ਨੇ ਉਹ ਮੂੰਹੋਂ ਮੰਨ ਰਿਹਾ ਬੰਦਾ ਵੀ ਮੈਂ ਕਾਤਲਾਂ ਨੂੰ ਸਜ਼ਾ ਦਿਵਾਵਾਂਗਾ ਜਦੋਂ ਉਹਨਦੇ ਤੇ ਪ੍ਰੈਸ਼ਰ ਪੈ ਗਿਆ ਉਹਨਦੇ ਦਾ ਐਪਲੀਕੇਸ਼ਨ ਹੋ ਗਈ ਮਗਰੋਂ ਜਾ ਕੇ ਇੱਕ ਝੂਠੀ ਐਪਲੀਕੇਸ਼ਨ ਆਪਦੇ ਆ ਇਕੱਠੇ ਕਰਕੇ ਥੋੜੇ ਜੇ ਬੰਦੇ ਉਹਨਾਂ ਨੂੰ ਝੂਠੇ ਸਰਪੰਚ ਬਣਾ ਕੇ ਉਹਨਾਂ ਤੋਂ ਮੰਗ ਪੱਤਰ ਲੈਂਦਾ ਪਿਆ ਵੀ ਮੈਂ ਇਹਨਾਂ ਦੇ ਤੇ ਕਾਰਵਾਈ ਕਰਾਵਾਂਗਾ ਤੇ ਤੂੰ ਪਹਿਲਾਂ 8 ਦਿਨ ਕੀ ਕਰਦਾ ਪਿਆ ਉਹਨਾਂ ਦੇ ਘਰੋਂ ਭੱਜ ਕੇ ਕਿਉਂ ਗਿਆ ਉੱਥੇ ਸਰਕਾਰ ਦੇ ਵਿੱਚ ਆਇਆ ਉੱਥੋਂ ਭੱਜ ਕੇ ਗਿਆ ਲੋਕੇ ਇਹ ਨਾਲੇ ਆਪਦਾ ਉਹਨੂੰ ਪੁੱਤਰ ਸਮਝਦਾ ਪਿਆ ਤੇ ਇਹੋ ਜਿਹਾ ਬੰਦਾ ਹੈ ਕੀ ਮੰਨਦੇ ਹੋ ਜੀ ਹਾਂ ਹਾਂ ਭਾਈ ਜੀ ਯੁੱਧ ਕਾਤਲਾਂ ਵਿਰੁੱਧ ਕਿੰਨਾਂ ਨੂੰ ਹੁਣ ਕਾਤਲ ਕਹਿ ਰਹੇ ਹੋ ਤੁਸੀਂ ਮੈਂ ਤਾਂ ਕਾਤਲ ਐਮ ਐਲ ਏ ਸਾਹਿਬ ਤੇ ਪੀ ਏ ਸਾਹਿਬ 75 ਸਿੰਘ ਲਾਡੀ ਜੀ ਉਹਨਾਂ ਨੂੰ ਕਹਿਣਾ ਚਾਹਣਾ ਮੈਂ ਪਾਰਟੀ ਦਾ ਇੱਕ ਹਿੱਸਾ ਮੈਂ ਵੀ ਆਦਮੀ ਆਦਮੀ ਪਾਰਟੀ ਦਾ ਸਟੇਟ ਜੁਆਇੰਟ ਸੈਕਟਰੀ ਪੰਜਾਬ ਦਾ ਜਿਹੜਾ ਇੱਕ ਜਸ਼ਨ ਵੀ ਸਾਡੇ ਨਾਲ ਜੂਸ ਦਾ ਆਗੂ ਸੀ ਸਾਡੀ ਪਾਰਟੀ ਦਾ ਵਰਕਰ ਸੀ ਮੈਂ ਤਾਂ ਉਸ ਦਿਨ ਵੀ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਆ ਸਾਰੇ ਪਾਰਟੀ ਨੂੰ ਬੇਨਤੀ ਕੀਤੀ ਆ ਵੀ ਇਨਸਾਫ ਜਸ਼ਨ ਨੂੰ ਇਨਸਾਫ ਦਿਵਾਇਆ ਜਾਵੇ ਉਹ ਬੱਚੇ ਨੇ ਵੀ ਕਿਸੇ ਨਾ ਕਿਸੇ ਲੈਵਲ ਤੇ ਜਾਣਾ ਸੀ ਸਰਪੰਚੀ ਤੋਂ ਲੈ ਕੇ ਹੋ ਸਕਦਾ ਬੱਚਾ ਜਾ ਐਮਐਲਏ ਹੁੰਦਾ ਕੱਲ ਨੂੰ ਹੋ ਸਕਦਾ ਕੁਝ ਵੀ ਹੁੰਦਾ ਲੋਕਤੰਤਰ ਵਿੱਚ ਸਭ ਕੁਝ ਜਾਇਜ਼ ਆ ਤੇ ਅਸੀਂ ਤਾਂ ਬੇਨਤੀ ਕਰਦੇ ਆ ਇੱਕ ਨਾ ਜम्मेवार ਐਮਐਲਏ ਹਲਕੇ ਵਾਸਤੇ ਜੋ ਹਲਕੇ ਦਾ ਤੇ ਆਪਦੇ ਵਰਕਰਾਂ ਦਾ ਪਹਿਲਾਂ ਹੀ ਵੇੜਾ ਕਰਕੇ ਕਰ ਚੁੱਕਿਆ ਹੈ ਮਤਲਬ ਇਹ ਜਦੋਂ ਐਮਐਲਏ ਬਣੇ ਆ ਤੁਸੀਂ ਜੋਰ ਲਾਇਆ ਸੀ ਉਹ ਤੋਂ ਬਣਾਉਂਦੇ ਮੈਂ ਜੀ 40 45 ਲੱਖ ਰੁਪਇਆ ਲਾ ਚੁੱਕਿਆ ਇਹਦੇ ਵਿੱਚ ਨਾ ਪਹਿਲਾਂ 40-45 ਲੱਖ ਰੁਪਇਆ ਦੇ ਪਿੱਛੇ ਮੈਂ ਲਾ ਚੁੱਕਿਆ 10 ਗੱਡੀਆਂ ਮੈਂ ਲੈ ਕੇ ਚੱਲਦਾ ਸੀ ਆ ਪਿੰਡਾਂ ਵਿੱਚ ਮੇਰੇ ਜੜਸਿਕ ਪਿੰਡਾਂ ਵਿੱਚ ਕਦੇ ਵੀ ਬੂਥ ਲੱਗਣ ਦਾ ਕੋਈ ਆਸ ਨਹੀਂ ਸੀ ਜਿਹੜੇ ਬੰਦਿਆਂ ਨੂੰ ਮੈਂ ਪਾਰਟੀ ਨੂੰ ਛੱਡ ਕੇ ਆਇਆ ਸੀ ਮੇਰਾ ਉਹਨਾਂ ਨਾਲ 70 ਸਾਲ ਦਾ ਰਿਸ਼ਤਾ ਸੀ ਮੈਂ ਕਾਲੀ ਦਲ ਦੇ ਵਿੱਚ ਸੀ ਪਹਿਲਾਂ ਮੈਂ ਜ਼ਿਲ੍ਹਾ ਉਦੇਦਾਰਾਂ ਵਿੱਚ ਕੰਮ ਕੀਤਾ ਉਹਦੇ ਵਿੱਚ ਵੀ ਲੰਮਾ ਟਾਈਮ ਮੁੜ ਕੇ ਮੈਂ ਕਿਹਾ ਚਲੋ ਰਾਜਨੀਤੀ ਵਿੱਚ ਕੋਈ ਬੰਦਾ ਚੰਗਾ ਆਇਆ ਹੈ ਵੀ ਆਪਾਂ ਇਹਦੀ ਮਦਦ ਕਰੀਏ ਬੀ ਸਾਹਬ ਸੁਥਰਾ ਲੋਕਾਂ ਦੀ ਆਵਾਜ਼ ਤੇ ਇਹਨੂੰ ਜਿਤਾਉਣ ਚ ਇਲਾਕੇ ਨੂੰ ਹਲਕੇ ਨੂੰ ਪੁੱਛ ਲੋ ਵੀ ਕੁਲਦੀਪ ਸਿੰਘ ਸਮਰਾ ਦਾ ਯੋਗਦਾਨ ਹੈਗਾ ਸੀ ਜਾਂ ਨਹੀਂ ਹੈਗਾ ਹੁਣ ਦੁੱਖ ਹੁੰਦਾ ਆਪਣੇ ਮਤਲਬ ਐਮਐਲ ਖਿਲਾਫ ਧਰਨਾ ਲਾਉਣਾ ਪਵੇ ਬਹੁਤ ਹੈ ਦੁੱਖ ਜੀ ਮੈਂ ਇਹ ਦੱਸਦਾ ਵੀ ਇਹਨੇ ਇੱਕ ਕੱਲੇ ਟਰੇਡ ਦੇ ਪਿੰਡੋਂ ਪੈਸੇ ਨਹੀਂ ਲਏ ਇਹਨੇ ਗੁਰੂ ਸਾਹਿਬ ਲਾਗਦਾ ਕੋਈ ਪਿੰਡ ਨਹੀਂ ਛੱਡਿਆ ਜਿੱਥੋਂ ਦੂਰ ਦੂਰ ਥਾਂ ਤੋਂ ਪੈਸੇ ਲੈਣੇ ਉਧਰ ਅਰੇਸ ਬੰਦਿਆਂ ਤੋਂ ਵੀ ਪੈਸੇ ਲੈ ਗਿਆ ਤੇ ਕਈਆਂ ਨੂੰ ਕਹਿੰਦਾ ਮੈਂ ਤੁਹਾਡੇ ਕਾਗਜ਼ ਨਹੀਂ ਪੂਰੀ ਚੰਦ ਦਿੰਦਾ ਕਈਆਂ ਨੂੰ ਕਹਿੰਦਾ ਮੈਂ ਤੁਹਾਡੇ ਕਾਗਜ਼ ਕੈਂਸਲ ਨਹੀਂ ਹੋਣ ਦਿੰਦਾ ਤੇ ਦੋ ਦੋ ਤਿੰਨਾਂ ਤਿੰਨਾਂ ਥਾਂਵਾਂ ਤੋਂ ਰੇ ਕੇ ਪਿੰਡ ਚੋਂ ਪੈਸੇ ਇਕੱਠੇ ਕੀਤੇ ਇਹ ਬੰਦੇ ਨੇ ਪਹਿਲੀ ਗੱਲ ਐਮਐਲਏ ਬਣਿਆ ਤੇ ਮੰਤਰੀ ਦੋ ਤਿੰਨ ਮਹੀਨਾ ਬਾਪ ਬਣ ਗਿਆ ਪੈਂਤੀ ਸਟੇ ਨੇ ਸਾਡੀ ਬਦਨਾਮੀ ਕਰਾਈ ਇਹਨੇ ਕਣਕ ਚੋਰੀ ਕਰ ਲਈ ਸਾਰੀ ਦੁਨੀਆ ਨੂੰ ਪਤਾ ਜੱਗ ਚਾਰ ਹੁੰਦੀਆਂ ਵੀਡੀਓ ਵਾਇਰਲ ਹੋਈਆਂ ਗਰੀਬ ਲੋਕਾਂ ਦੀ ਕਣਕ ਖਾਦੀ ਹੁੰਦੀ ਹੈ ਲੈ ਕੇ ਬੈਠੀ ਐਮਪੀ ਇਲੈਕਸ਼ਨ ਦੇ ਵਿੱਚ ਇਹ ਲੁਕਦਾ ਫਿਰਿਆ ਫਿਰ ਇਹਨੇ ਆਪ ਦਾ ਭਰਾ ਕਬਾਇਨਾ ਜੋੜਿਆ ਐਮਪੀ ਇਲੈਕਸ਼ਨ ਦੇ ਵਿੱਚ ਸਾਡਾ ਐਮਪੀ ਇਹੋ ਜਿਹਾ ਬੰਦਾ ਹੈ ਪਾਰਟੀ ਪਤਾ ਨਹੀਂ ਕਿਉਂ ਨਹੀਂ ਵੇਖ ਰਹੀ ਉਦੋਂ ਹੀ ਇਹਨੂੰ ਕੱਢ ਦੇਣਾ ਚਾਹੀਦਾ ਹੈ ਜਦੋਂ ਇਹਨੇ ਗਰੀਬਾਂ ਦੀ ਗਨਕ ਖਾਦੀ ਸੀ ਪਰ ਫਿਰ ਵੀ ਨਹੀਂ ਸੋਚ ਰਹੀ ਪਾਰਟੀ ਨੂੰ ਨਾਲ ਲਈ ਫਿਰਦੀ ਹੈ ਇੱਕ ਇਹ ਸਾਡੀ ਸਾਰੀ ਪਾਰਟੀ ਦਾ ਨੁਕਸਾਨ ਕਰ ਰਿਹਾ ਕੱਲਾ ਐਮਐਲਏ ਭ੍ਰਿਸ਼ਟਾਚਾਰ ਆਦਮੀ ਬਿਲਕੁਲ ਫੁੱਲ ਕੋਈ ਪਿੰਡ ਨਹੀਂ ਕਹਿ ਸਕਦਾ ਮੈਂ ਇਹਨੂੰ ਪੈਸੇ ਨਹੀਂ ਦਿੱਤੇ ਕਿਸੇ ਸਾਰੇ ਪਿੰਡਾਂ ਚ ਪੈਸੇ ਨੇ ਖਾਦੇ ਰੱਜ ਕੇ ਫੁੱਲ ਭ੍ਰਿਸ਼ਟਾਚਾਰੀ ਕੀਤੀ ਕਿਸੇ ਕੰਮ ਚੋਂ ਪੈਸੇ ਨਹੀਂ ਛੱਡਦਾ ਇਹ ਕੰਦੇ ਘਰ ਦੀ ਬੈਠੀ ਦਫ਼ਤਰ ਦੇ ਵਿੱਚ ਉਹਨੂੰ 500 ਰੁਪਏ ਦੇ ਦਿਓ ਉਹ ਫੜ ਲੈਂਦੀ ਹੈ ਅੱਛਾ ਹਾਂ ਬਿਲਕੁਲ ਇਹਨੇ ਵੇਖੋ ਕਿਸੇ ਬੰਦੇ ਦੇ ਵਿਸ਼ਵਾਸ ਨਹੀਂ ਕੀਤਾ ਆਮ ਆਦਮੀ ਪਾਰਟੀ ਗੁਰੂ ਸਾਹਿਬ ਦੇ ਵਿੱਚ ਆਪਦਾ ਹੀ ਪਰਿਵਾਰ ਲਾਇਆ ਆਪਦਾ ਹੀ ਪੀਏ ਲਾਇਆ ਆਪਦੇ ਘਰ ਦੀ ਦਫ਼ਤਰ ਚ ਭਾਈ ਆ ਅੱਗੇ ਵੀ ਸਰਕਾਰਾਂ ਬੰਦੀਆਂ ਰਹੀਆਂ ਅੱਗੇ ਵੀ ਐਮਐਲਏ ਬੰਦੇ ਰਹੇ ਘੱਟ ਤੋਂ ਘੱਟ 50-50 ਬੰਦੇ ਘਲਕੇ ਦੇ ਵਿੱਚ ਕੰਮ ਕਰਦੇ ਸੀ ਸਿਰਫ ਇਕੱਲਾ ਐਮਐਲਏ ਬਣਾਇਆ ਅਸੀਂ ਆਪਦੇ ਲੋ ਇਮਾਨਦਾਰੀ ਦੇ ਹਿਸਾਬ ਨਾਲ ਵੀ ਵਧੀਆ ਨਵਾਂ ਬੰਦਾ ਆਇਆ ਪਰ ਇਹਨੇ ਸਾਡੇ ਹਲਕੇ ਦਾ ਬੇੜਾ ਗਰਕ ਕਰਤਾ ਤੇ ਸਾਡੀ ਵੀ ਬਦਨਾਮੀ ਬਹੁਤ ਜ਼ਿਆਦੀ ਕੀਤੀ ਉਹ ਦੱਖਣ ਦਾ ਲੋਕ ਕਹਿੰਦਾ ਵੀ ਯਾਰ ਤੁਹਾਡਾ ਐਮਐਲਏ ਆਏ ਆ ਸਾਨੂੰ ਇਹਦੇ ਨਾਲ ਜਿਆਦੀਆਂ ਗਾਲਾਂ ਕੱਢਦੇ ਨੇ ਇਹਦੇ ਨਾਲ ਤਾਂ ਗੰਨਮਾਨ ਹੁੰਦੇ ਨੇ ਅਸੀਂ ਸਿੰਪਲ ਹੁੰਨੇ ਆ ਸਾਨੂੰ ਜਿੱਥੇ ਮਰਜ਼ੀ ਐ ਬਾਹਰੋਂ ਫੱਲ ਲੈਂਦੇ ਇਦਰਾ ਓਏ ਤੁਸੀਂ ਵੱਡੇ ਇਮਾਨਦਾਰ ਬਣੇ ਫਿਰਦੇ ਹੋ ਉਦੋਂ ਹੀ ਗਾਲੀਂ ਕੱਢਣ ਡਾਇ ਪੈਂਦੇ ਨੇ ਕਨਕ ਚੋਰ ਸਰਪੰਚੀਆਂ ਚੋਰ ਪੈਲਿਆਂ ਦੀਆਂ ਬੋਲੀਆਂ ਚੋਰ ਕਿਹੜੇ ਕਾਰੇ ਕੰਮ ਚ ਦੱਸਗੇ ਤੁਹਾਨੂੰ ਅਸੀਂ ਅਸੀਂ ਤੇ ਮੈਂ ਭਗਵੰਤਬਾ ਨੂੰ ਬੇਨਤੀ ਕਰਦਾ ਜੇ 27 ਦੇ ਵਿੱਚ ਸਰਕਾਰ ਬਣਾਉਣੀ ਆ ਇਹਨੂੰ ਤੁਰੰਤ ਕੱਢ ਕੇ ਪਾਰਟੀ ਚੋਂ ਬਾਹਰ ਪਰਚਾ 302 ਦਾ ਦਰਜ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਬੰਦ ਕਰੋ ਇਹਨੂੰ ਪਤਾ ਲੱਗ ਜਾਵੇ ਵੀ ਐਮਐਲਏ ਬਣ ਕੇ ਭ੍ਰਿਸ਼ਟਾਚਾਰੀ ਐਂ ਕਰੀਦੀ ਫਿਰ ਜਦੋਂ ਅਸੀਂ ਐਮਐਲਏ ਬਣੇ ਹਾਂ ਇਹੋ ਜਿਹਾ ਕੋਈ ਪਿੰਡ ਨਹੀਂ ਜਿੱਥੇ ਅਸੀਂ ਸੋਮਾ ਨਹੀਂ ਖਾਧੀਆਂ ਵੀ ਅਸੀਂ ਭ੍ਰਿਸ਼ਟਾਚਾਰੀ ਨਹੀਂ ਕਰਾਂਗੇ ਰੇਗ ਪਿੰਡ ਦੇ ਵਜੇ ਨੇ ਤਿੰਨ ਤਿੰਨ ਸੋਮਾ ਖਾਧੀਆਂ ਐਸ ਐਮਐਲਏ ਨੇ ਜੇ ਮੈਂ ਭ੍ਰਿਸ਼ਟਾਚਾਰੀ ਕਰ ਗਿਆ ਜੋ ਮਰਜ਼ੀ ਮੇਰੇ ਤੇ ਇਲਜ਼ਾਮ ਲਾਦੇ ਹੋ ਜੇ ਇਹ ਕਹਿੰਦਾ ਨਹੀਂ ਮੇਰੀਆਂ ਤਿੰਨ ਕੁੜੀਆਂ ਹੀ ਨੇ ਮੇਰੇ ਮੁੰਡਾ ਤਾਂ ਹੈ ਨਹੀਂ ਮੈਂ ਪੈਸੇ ਕਰਨੇ ਕੀ ਨੇ ਮੈਨੂੰ ਇਹ ਨਹੀਂ ਪਤਾ ਲੋਕ ਪੈਸੇ ਇਕੱਠੇ ਕਿਉਂ ਕਰਦੇ ਨੇ ਪਰ ਇਹਨੇ ਉਹਨਾਂ ਨਾਲੋਂ ਜਾਦੇ ਹਾਨੀ ਕੀਤੀ ਸਾਡੀ ਕੋਈ ਪਿੰਡ ਛੱਡਿਆ ਨਹੀਂ ਜਿੱਥੋਂ ਪੈਸਾ ਇਕੱਠਾ ਨਹੀਂ ਕੀਤਾ ਇਹ ਮੈਂ ਬੇਨਤੀ ਕਰਦਾ ਹਾਂ ਭਗਵੰਤ ਮਾਨ ਨੂੰ ਬਿਲਕੁਲ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਤਾਂ ਰਹਾਂਗੇ ਨਹੀਂ ਤਾਂ ਇਹ ਸਾਰੇ ਸਤੀਫੇ ਦੇਾਂਗੇ ਇਹਨੂੰ ਇੱਥੋਂ ਤੁਰੰਤ ਕੱਢ ਕੇ ਪਰਚਾ ਕਰਕੇ ਇਹਨੂੰ ਅੰਦਰ ਭੇਜੋ ਮਤਲਬ ਤੁਹਾਨੂੰ ਇਹ ਪੂਰਾ ਮਤਲਬ ਭਗਵੰਤ ਮਾਨ ਤਾਂ ਕਹਿੰਦੇ ਆ ਕਿ ਅਸੀਂ ਬਖਸ਼ਦੇ ਨਹੀਂ ਕਿਸੇ ਨੂੰ ਕਿਉਂ ਬਖਸ਼ ਰਹੇ ਆ ਸਾਨੂੰ ਨਹੀਂ ਪਤਾ ਕਿਉਂ ਬਖਸ਼ ਰਹੇ ਨੇ ਇਹਨੂੰ ਇਹਨਾਂ ਦੀ ਕੋਈ ਏਡੀ ਵੱਡੀ ਪਾਰਟੀ ਨੂੰ ਦੇਣ ਵੀ ਨਹੀਂ ਕੋਈ ਇਹਨਾਂ ਦੀ ਰੈਲੀ ਕੋਈ ਕੱਠ ਵਿਖਾ ਦੇਣ ਭਗਵੰਤ ਮਾਨ ਸਾਡੇ ਹਲਕੇ 'ਚ ਨਹੀਂ ਆਉਂਦਾ ਵੈਸੇ ਭਗਵੰਤ ਮਾਨ ਇਹਨੂੰ ਲੱਗਦਾ ਮੈਂ ਤੁਹਾਨੂੰ ਸਾਰਿਆਂ ਨੂੰ ਕਹਿ ਦਿਆਂ ਸਾਡੇ ਹਲਕੇ 'ਚ ਜੋ ਐਮਐਲਏ ਬਣਿਆ ਉਹ ਤੋਂ ਮਗਰ ਇੱਕ ਵੀ ਭਗਵੰਤ ਮਾਨ ਨਹੀਂ ਆਇਆ ਕਿਉਂ ਨਹੀਂ ਆਇਆ ਉਹਨੇ 35 ਠੇ ਭ੍ਰਿਸ਼ਟਾਚਾਰੀ ਕਰ ਲਈ ਪਰ ਪਾਰਟੀਆਂ ਇੰਗਮੈਂਟ ਉੱਤੋਂ ਪਤਾ ਨਹੀਂ ਚਾਉਣੀ ਵੇਖ ਰਹੀ ਵੀ ਇਹਨੂੰ ਬੰਦੇ ਨੂੰ ਬਾਹਰ ਕੱਢ ਗਏ ਪਾਰਟੀ 'ਚ ਇਹਦੇ ਕਰਕੇ ਸਾਡਾ ਇੱਕ ਗੁਰੂ ਹਲਕਾ ਨਹੀਂ ਸਾਡੀ ਬਾਰਡਰ ਬਿਲਟ ਸਾਰੀ ਫਾਈਲ ਕਾ ਤੋਂ ਲੈ ਗਏ ਗਰਦਾਸਪੁਰ ਤੱਕ ਸਾਰੀ ਉੱਡੇ ਗਈ ਸਿਰਫ ਇਸ ਬੰਦੇ ਕਰਕੇ ਇਹ ਵੱਡਾ ਭ੍ਰਿਸ਼ਟਾਚਾਰੀ ਹੈ ਇੱਕ ਪੁਲਸ ਵਾਲਾ ਬਣ ਕੇ ਇਹਨੂੰ ਅੱਗੇ ਪਤਾ ਸੀ ਕਿਵੇਂ ਪੈਸੇ ਖਾਈਦੇ ਨੇ ਇਹਨੇ ਲੋਕਾਂ ਨੂੰ ਡੈਸ਼ਤ ਪਾਈ ਹੋਈ ਇੱਥੇ ਗੰਦ ਦੀ ਇੰਨਾ ਵੱਡਾ ਭ੍ਰਿਸ਼ਟਾਚਾਰੀ ਬੰਦਾ ਹੈ ਬਹੁਤ ਇਸ ਤਰ੍ਹਾਂ ਨਾ ਜੀ ਮੈਨੂੰ ਤਾਂ ਸਮਝ ਨਹੀਂ ਆ ਰਹੀ ਜੀ ਇਹਨਾਂ ਨੇ ਸ਼ੁਰੂਆਤ ਕੀਤੀ ਸੀ ਜੁੱਧ ਨਸ਼ਾ ਵਿਰੁੱਧ ਹਾਂ ਉਦੋਂ ਬਾਅਦ ਜੁੱਧ ਸ਼ੁਰੂ ਕਰਤਾ ਸਾਡੀ ਪ੍ਰੀਤੀ ਮਲਹੋਤਰਾ ਭੈਣ ਨੇ ਠੀਕ ਹੈ ਜੀ ਜੁੱਧ ਦਿੱਲੀ ਵਾਲਿਆਂ ਵਿਰੁੱਧ ਹਾਂ ਫੋਨ ਆ ਗਿਆ ਜੁੱਧ ਕਾਤਰਾ ਵਿਰੁੱਧ ਐਮਐਲ ਇੱਕ ਨਹੀਂ ਹੈਗਾ ਜੀ ਤੁਸੀਂ ਅੱਜ ਦੀ ਡਿਬੇਟ ਦੇ ਵਿੱਚ ਤੁਸੀਂ ਦੇਖ ਲਓ ਪਿਛਲਾ ਰਿਕਾਰਡ ਚੈੱਕ ਕਰੋ ਐਮ ਐਲ ਏ ਦਾ ਅੱਜ ਦਾ ਰਿਕਾਰਡ ਚੈੱਕ ਕਰ ਲਓ ਜੀ ਸਾਰਿਆਂ ਐਮ ਐਲ ਐ ਨੇ 100 100 ਕਿਲਾ 150 ਕਿਲਾ ਜ਼ਮੀਨ ਬਣਾ ਲੀਆ ਜੀ ਠੀਕ ਹੈ ਜੀ ਮੰਤਰੀਆਂ ਨੂੰ ਸਾਰਿਆਂ ਨੂੰ ਪਤਾ ਹੈ ਜੀ ਜੇ ਆਪਾਂ ਕਹਿੰਦੇ ਭਗਵੰਤ ਮਾਨ ਕੋਈ ਸੁੱਤਾ ਪਿਆ ਹੈ ਗੂੜੀ ਨੀਂਦ ਨਹੀਂ ਉਹਨੂੰ ਸਾਰਾ ਪਤਾ ਜੀ ਉਹਨੂੰ ਕਮਿਸ਼ਨ ਭਗਵੰਤ ਮਾਨ ਤੇ ਕਰ ਜਾਂਦਾ ਜੀ ਅੱਜ ਭਗਵੰਤ ਮਾਨ ਦੀ ਜਾਇਦਾਦ ਚੈੱਕ ਕਰ ਲਓ ਜੀ ਭਗਵੰਤ ਮਾਨ ਨੇ ਕਰੋੜਾਂ ਰੁਪਏ ਉਹ ਜੋੜ ਚੁੱਕਾ ਹੈ ਠੀਕ ਹੈ ਨਾ ਜੀ ਹੁਣ ਉਹ ਤਾਂ ਜੋ ਮਰਜੀ ਡਾਟ ਕਰੀ ਜਾਵੇ ਜੀ ਮੈਂ ਤਾਂ ਜੀ ਕਮੇਡੀ ਛੱਡ ਦਿੱਤੀ ਹੈ ਜੀ ਮੈਂ ਕਿ ਪੈਸੇ ਲੈਂਦਾ ਸੀ ਹੁਣ ਦਿੰਦਾ ਗੱਲ ਪਰਸੋ ਲੁਧਿਆਣਿਆਂ ਦਾ ਪਾਸ ਸੀ ਤੇ ਹੈਰਾਨਗੀ ਦੀ ਗੱਲ ਹੈ ਲੁਕੀ ਉਹੋ ਜੇ ਐਮ ਐਲ اے ਬਣਾ ਦਿੰਦੇ ਆ ਜੀ ਹੁਣ ਲੁਧਿਆਣੇ ਦਾ ਜਿਹੜਾ ਇਹਨਾਂ ਦਾ ਐਮ ਐਲ اے ਰੂੜਾ ਉਹਨੂੰ ਸ਼ਹੀਦ ਕਰਤਾਰ ਸਿੰਘ ਸਰਾਬਦਾ ਨਾਮ ਵੀ ਨਹੀਂ ਪਤਾ ਹੈਗਾ ਜੀ ਠੀਕ ਹੈ ਜੀ ਉਹੋ ਜੇ ਐਮ ਐਲ اے ਸਾਨੂੰ ਉਮੀਦ ਕੀ ਹੋਏਗੀ ਇਸ ਇਧਾਂ ਦੀ ਪਾਰਟੀ ਹੈ ਇਹ ਸ਼ਹੀਦ ਮੈਂ ਨਾ ਜੀ ਸੋਚ ਕੇ ਸੀ ਅੱਬ ਉੱਥੇ ਜਾ ਕੇ ਖੜਗੜ ਕਰਾਂ ਜਾ ਕੇ ਸੋ ਹੁਣ ਸ਼ਰਮ ਆਉਂਦੀ ਸਾਨੂੰ ਉੱਥੇ ਜਾਣ ਲੱਗੇ ਕਿ ਇਸ ਮੁਗਦੇ ਨਾਲ ਜਾ ਕੇ ਸ ਕਿਉਂਕਿ ਇਸ ਤਰ੍ਹਾਂ ਦੀ ਭ੍ਰਿਸ਼ਟਾ ਕੱਲੇ ਗੁਰੂ ਅਰਜਨ ਸਾਹਿਬ ਚ ਨਹੀਂ ਪੰਜਾਬ ਦੇ ਸਾਰੇ ਐਮਐਲਏ ਪੈਸੇ ਕਮਾਉਣ ਤੇ ਹੋਗੇ ਟੋਟਲੀ ਕੋਈ ਰੇਤਾ ਦਾ ਖਾਰ ਰਿਹਾ ਜੀ ਜੇ ਕਹਿੰਦਾ ਚਿੱਟਾ ਚਿੱਟਾ ਸ਼ਰੀਆਂ ਵੇਚ ਲੈ ਜਨਕੀ ਸ਼ਰੀਆਂ ਵਿਕ ਰਿਆ ਕਿਉਂਕਿ ਤੁਸੀਂ ਆਪ ਬਹੁਤ ਜਿਆਦੀਆਂ ਵੀਡੀਓ ਵਾਇਰਲ ਕਰਦੇ ਹੋ ਚਿੱਟਾ ਸ਼ਰੀਆਂ ਵਿਕ ਰਿਆ ਇਹ ਇੱਕ ਸਰਕਾਰ ਦਾ ਬਸ ਇੱਕ ਟਘਵੰਚਾ ਜੀ ਅਸੀਂ ਚਿੱਟਾ ਪੰਜਾਬ ਮੁਗਮੁਦ ਕਰ ਦਿੱਤਾ ਹੈ ਕਿਉਂਕਿ ਜੇ ਦੇਖਿਆ ਜਾਵੇ ਪੰਚਾਇਤਾਂ ਦਾ ਕਰੋੜਾਂ ਅਰਬ ਰੁਪਇਆ ਇਹਨਾਂ ਨੂੰ ਸੌਂਚ ਚੁੱਕ ਸਮਾਗਮਾਂ ਵਿੱਚ ਖਰਾਬ ਕਰਤਾ ਹੈ ਜੇ ਇਹੀ ਸੌਂ ਜਿਹੜੀ ਗੁਰਦਰ ਸਾਹਿਬ ਚੱਕ ਲੈਂਦੇ ਜਾ ਕੇ ਠੀਕ ਨਾ ਘੱਟੋ ਘੱਟ ਹਰੇਕ ਪੰਚਾਇਤ ਦਾ 20-20 ਹਜ਼ਾਰ ਰੁਪਇਆ ਖਰਚਾ ਆ ਗਿਆ ਜੀ ਜੋ ਸੌ ਚੱਕ ਕੇ ਸਹੀ ਕੰਮ ਕਰਦੇ ਆ ਫਿਰ ਇਹਨਾਂ ਨੂੰ ਮੈਂ ਨਹੀਂ ਸੌ ਚੱਕ ਕੇ ਸੌ ਦਾ ਸੱਚੀ ਵੀ ਮਾਰੀ ਐ ਝੂਠੀ ਮਾਰੀ ਕੈਪਟਨ ਨੇ ਚੱਕਿਆ ਹੁੰਦਾ ਕੱਖ ਨਹੀਂ ਰਿਹਾ ਬਾਦਲ ਕਹਨੇ ਸੌ ਚੱਕੀ ਐ ਜੀ ਸਾਹਬ ਨੇ ਕਿਆ ਸੀ ਸੌ ਖਾਣੀ ਨਹੀਂ ਸੌ ਖਾਣੀ ਨਹੀਂ ਜੀ ਇਹੋ ਜਿਹੇ ਮੂਰਖ ਲੋਗ ਆ ਜਿਹੜੇ ਨਾ ਮਗਰ ਲੱਗੇ ਸੌ ਚੱਕੀਆਂ ਦੇ ਹੱਥ ਲੰਮੇ ਕਰਕੇ ਜੀ ਮੈਂ ਤਾਂ ਕਿਆ ਸੀ ਗੁਰਦਰ ਸਾਹਿਬ ਆਦੇ ਸੌ ਚੱਕ ਲੋ ਪਰ ਸੌ ਤਾਂ ਖਾਣੀ ਮਾਰੀ ਐ ਜੀ ਭਾਵੇਂ ਸੱਚੀ ਐ ਭਾਵੇਂ ਝੂਠੀ ਐ ਸੋ ਇਸ ਕਰਕੇ ਬੇਨਤੀ ਐ ਜੀ ਇਹਨੂੰ ਨਕਾਰੋ ਜਿੰਨਾ ਜਿੰਨੇ ਪਰਚਾ ਦਰਜੀ ਨੇ ਹੁੰਦਾ ਉਹਨਾਂ 'ਚ ਇਨਸਾਫ ਨਹੀਂ ਮਿਲੇਗਾ ਜੀ। ਇਹ ਕਹਾਜਾ ਸੱਚੀ ਗੱਲ ਹੈ ਜੀ। ਲੈ ਗਿਆ ਜੀ ਆਹੀ ਗੱਲ ਜਿਹੜੀ ਕਹਿ ਰਹੇ ਸਾਂ। ਕਿਉਂਕਿ ਸੱਚ ਹੈ ਜੀ ਸਭ ਕੁਝ ਸੱਚ ਹੈ। ਸਾਡੇ ਏਰੀਆ ਦੀ ਗੰਦੀ ਰਾਜਨੀਤੀ ਨੇ ਸਾਡਾ ਭਰਾ ਖਾ ਲਿਆ ਜੀ। ਅਸੀਂ ਬਹੁਤ ਜ਼ਿਆਦਾ ਇਕੱਠੇ ਰਹਿੰਦੇ ਹੁੰਦੇ ਸੀ। ਇੱਥੇ ਮਤਲਬ ਆਪਦੇ ਪਿੰਡ ਘੱਟ ਰਹਿੰਦਾ ਸੀਗਾ ਉਹ। ਪਰ ਮੇਰੇ ਕੋਲੇ ਗੁਰੂ ਅਰਜਨਦਾਸ ਜਿਆਦਾ ਰਹਿੰਦਾ ਸੀ। ਐਡੀ ਗੰਦੀ ਸਿਆਸਤਾਂ ਉਹਨੇ ਸਾਡਾ ਹੀਰੇ ਵਰਗਾ ਭਰਾ ਖਾ ਲਿਆ ਜੀ ਇੱਥੇ। ਕਦੋਂ ਤੋਂ ਪਰੇਸ਼ਾਨ ਕੀਤਾ ਜਾ ਰਿਹਾ ਸੀ ਉਹਨੂੰ? ਇਹਨੂੰ ਸਟਾਰਟਿੰਗ ਇਹਨੂੰ ਜਦ ਸਟਾਰਟਿੰਗ ਤੋਂ ਹੀ ਇਹ ਜਦ ਇਹ ਤਾਂ ਜਦੋਂ ਸਰਪੰਚੀ ਵਾਲੇ ਗੱਲਾਂ ਕਰਦਾ ਸੀ ਇਹਨੂੰ ਬੜਾ ਉਹ ਕਹਿੰਦੇ ਆ ਵੀਰੇ ਆਪਾਂ ਸਰਪੰਚੀ ਨਹੀਂ ਲੈਣੀ ਆਪਾਂ ਕੀ ਕਰਨਾ ਸਰਪੰਚੀ ਤੋਂ ਲੈ ਕੇ ਉਹ ਸਰਕਾਰ ਗੰਦੀ ਆ ਹਨਾ ਤੇ ਉਹੀ ਗੱਲ ਹੀ ਹੋ ਗਈ ਚਲੋ ਪਹਿਲਾਂ ਚੁੱਲਾ ਟੈਕਸ ਤੋਂ ਲੈ ਕੇ ਸਟਾਰਟ ਸਟਾਰਟ ਤੋਂ ਲੈ ਕੇ ਐਂਡ ਤੱਕ ਜਿੰਨਾ ਚਿਰ ਉਹ ਮਰਿਆ ਨਹੀਂ ਉਹਨਾਂ ਚਿਰ ਉਹਨਾਂ ਨੂੰ 당 ਹੀ ਕਰੀ ਗਏ ਫੁੱਲਰਵਾਨ ਫੁੱਲਰਵਾਨ ਕਿਸਾਨ ਜੀ ਵੀ ਇੰਨਾ ਕ ਜਿਆਦਾ ਹੋ ਚੁੱਕਿਆ ਸੀਗਾ ਵੀ ਜੇ ਆਪਦੇ ਆਪ ਨੂੰ ਉਹਨੂੰ ਖਤਮ ਕਰਨਾ ਠੀਕ ਸਮਝਾਂਗੇ ਬਣਾ ਕੇ ਆਪਾਂ ਟਾਰਗੇਟ ਕਰਨੇ ਆ ਵੀ ਗੱਲ ਮਾੜੀ ਹੈ ਨਾ ਕਾਤਲ ਕਾਤਲ ਕਿਉਂ ਲਿਖਣਾ ਪਿਆ ਸੈਂਡਮੈਂਟ ਕਾਦਰ ਸਾਰੇ ਪੰਜਾਬ ਨੂੰ ਪਤਾ ਜੇ ਅਜੇ ਵੀ ਨਹੀਂ ਲੋਕਾਂ ਨੂੰ ਇਹ ਪ੍ਰਸ਼ਾਸਨ ਨੂੰ ਦਿਸਦਾ ਪਿਆ ਤੇ ਫਿਰ ਉਹ ਉਹਦੇ ਨਾਲ ਗਲਤ ਕਰ ਲੈਣਾ ਜੇ ਕੋਈ ਸਿਆਸੀ ਕਿਸੇ ਦਾ ਮੁੰਡਾ ਕੋਈ ਭੇਡ ਚੜ ਜੇ ਉਹ ਇਹਨਾਂ ਨੂੰ ਪਤਾ ਲੱਗ ਜਾਂਦਾ ਉਹ ਇਹਨਾਂ ਨੇ ਵਜਾ ਕਤਲ ਹੀ ਆਇਆ ਹੈ ਹੋਰ ਕੀ ਹੈ ਜੀ ਵਜਾ ਤਾਂ ਉਹੀ ਬਣੇ ਨੇ ਜੇ ਬਣੇ ਨੇ ਤਾਂ ਉਹਨੂੰ ਮਰਨਾ ਤਾਂ ਤਾਂ ਹੀ ਪਿਆ ਜੀ ਨਹੀਂ ਤਾਂ ਫਿਰ ਇਹ ਨਸ਼ਿਆਂ ਵਾਲੇ ਕਿ ਰਟੈਗ ਇਧਰ ਲੱਗ ਗਿਆ ਜੀ ਹੁਣ ਕਿਵੇਂ ਮੈਨੂੰ ਫੋਨ ਕੀਤਾ ਸੀ 6:27 ਮਿੰਟ ਤੇ ਠੀਕ ਹੈ ਕਹਿੰਦਾ ਬਹੁਤ ਪਰੇਸ਼ਾਨ ਆ ਮੈਂ ਵੀ ਦੋਸਤਾਂ ਦੇ ਹਾਂਜੀ ਦੋਸਤਾਂ ਆ ਮੈਂ ਹਾਂਜੀ ਅਸੀਂ ਸਾਰੇ ਦੋਸਤ ਹਾਂ ਹਾਂਜੀ ਮੈਨੂੰ ਲੱਗੀ ਤਾਂ ਕਰਦਾ ਤੁਹਾਡੇ ਕੋਲ ਕਹਿੰਦਾ ਰਿਹਾ ਹਾਂਜੀ ਮੈਨੂੰ ਕਿਹਾ ਜੀ ਕਹਿੰਦਾ ਮੱਥੇ ਨਹੀਂ ਲੱਗਣਾ ਕਹਿੰਦਾ ਮੈਨੂੰ ਫੋਨ ਕਰੀ ਜਾਂਦਾ ਕਹਿੰਦਾ ਤੇਰੇ ਘਰੇ ਰੁਕਣਾ ਮੈਨੂੰ ਕਹਿੰਦਾ ਆ ਜਾ ਕੋਈ ਰੋਜਾ ਕੋਈ ਕੋਈ ਚੱਕਰ ਨਹੀਂ ਬਿਲਕੁਲ ਹਾਂ ਇਹ ਅੱਜ ਯਸ਼ਨ ਬਾਬਾ ਦੇ ਹੱਕ ਵਿੱਚ ਯੁੱਧ ਕਾਤਲਾਂ ਵਿਰੁੱਧ ਛੇੜਿਆ ਇੱਥੋਂ ਦੇ ਲੋਕਾਂ ਨੇ ਜਥੇਬੰਦੀਆਂ ਨੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਤਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ ਗੱਲਬਾਤ ਕੀਤੀ ਬੜਾ ਰੋਸ ਹੈ ਗੁੱਸਾ ਹੈ ਮਨ ਦੇ ਵਿੱਚ ਕਿ ਸਾਡਾ ਇੱਕ ਨੌਜਵਾਨ ਵੀਰ ਇਸ ਸਿਆਸਤ ਦੀ ਭੇਡ ਚੜ ਗਿਆ ਉਹਨਾਂ ਨੇ ਕਈ ਕਾਫੀ ਗੰਭੀਰ ਇਲਜ਼ਾਮ ਲਗਾਏ ਨੇ ਫੌਜਾ ਸਿੰਘ ਸਰਾਰੀ ਦੇ ਉੱਤੇ ਫੌਜਾ ਸਿੰਘ ਸਰਾਰੀ ਨੂੰ ਕਾਤਲ ਕਿਹਾ ਹੈ ਉਹ ਕਹਿੰਦੇ ਜੁਮੇਵਾਰ ਆ ਫੌਜਾ ਸਿੰਘ ਸਰਾਰੀ ਇਸ ਕਤਲ ਲਈ ਭਗਵਾਨ ਸਿੰਘ ਮਾਨ ਨੂੰ ਤੁਰੰਤ ਪਾਰਟੀ ਤੋਂ ਬਾਹਰ ਕਰਨਾ ਚਾਹੀਦਾ ਤੇ 302 ਦਾ ਪਰਚਾ ਦੇਣਾ ਚਾਹੀਦਾ ਤਾਂ ਇਹ ਪੱਖ ਸੁਨਾਇਆ ਆਮ ਆਦਮੀ ਪਾਰਟੀ ਦੇ ਖੁਦ ਦੇ ਹੀ ਵਰਕਰਾਂ ਦਾ ਜਿਨ੍ਹਾਂ ਨੇ ਵੱਡੇ ਇਲਜ਼ਾਮ ਫੌਜਾ ਸਿੰਘ ਸਰਾਰੀ ਤੇ ਲਾਏ ਆ ਵੱਡਾ ਇਕੱਠ ਕੀਤਾ ਤੇ ਇੱਕ ਯੁੱਧ ਕਾਤਲਾਂ ਬਲੋ ਦੇ ਥੇੜਾ ਉਹ ਲੱਖੋ ਕੇ ਬਹਿਰਾਮ ਥਾਣੇ ਅੱਗੇ ਜਿਹੜਾ ਕਿ ਫੌਜਾ ਸਿੰਘ ਸਰਾਰੀ ਜਿਹੜਾ ਕਿ ਐਮਐਲਏ ਤੇ ਜਿਹੜਾ ਕੀ ਉਹਦਾ ਪੀ ਹੈ ਇਹਨਾਂ ਤੇ ਦੋਸ਼ ਲੱਗੇ ਜਿਵੇਂ ਆਮ ਆਦਮੀ ਪਾਰਟੀ ਦੇ ਵਰਕਰ ਹੈ ਜਿਹੜੇ ਤੇ ਜਿਹੜਾ ਕੀ ਬਾਈ ਸਰਪੰਚ ਆਪਣੇ ਆਪ ਦੇ ਗੋਲੀ ਮਾਰ ਲੈਂਦਾ ਤੇ ਜਿਹੜਾ ਕੀ ਦੱਸਿਆ ਜਾਂਦਾ ਵੀ ਇਹਨਾਂ ਦੀਆਂ ਕਰਤੂਤਾਂ ਨਾਲ ਇਹ ਕੰਮ ਹੋਇਆ ਤੇ ਬਹੁਤ ਵੱਡੇ ਵੱਡੇ ਦੋਸ਼ ਲੱਗੇ ਤੇ ਅੱਜ ਦੇ ਵੀ 400 ਸੋਧਾਂ ਸਾਂਝੇ ਜਰੂਰ ਕਰਨੀ ਸੀ ਜਿਵੇਂ ਕਿ ਆਮ ਆਦਮੀ ਪਾਰਟੀ ਨੂੰ ਚਾਰੇ ਪਾਸੋਂ ਲਾਲਤਾਂ ਪੈ ਰਹੀਆਂ ਜਿਹੜਾ ਜੁੱਧ ਨਸ਼ਾ ਵਿਰੁੱਧ ਚਲਾਇਆ ਸੀ ਤਾਂ ਇਹ ਜੁੱਧ ਸਾਡੀ ਜਵਾਨੀ ਵਿਰੁੱਧ ਜਿਵੇਂ ਕਿ ਇਸ ਲੋਕਾਂ ਦਾ ਕਹਿਣਾ ਕਿ ਕਿ ਥਾਂ ਥਾਂ ਤੇ ਸਾਡੇ ਨੌਜਵਾਨਾਂ ਨੂੰ ਮਾਰ ਦਿੱਤਾ ਜਾਂਦਾ ਵੇਖਸੂਰਾਂ ਨੂੰ ਕੁਝ ਇੱਕ ਜਿਹੜੇ ਬਿਜਲੀਆਂ ਦੇ ਝੜਕੇ ਲਾ ਕੇ ਬਾਅਦ ਦੇ ਵਿੱਚ ਐਕਸੀਡੈਂਟ ਸਾਬਤ ਕੀਤਾ ਜਾਂਦਾ ਪੰਜਾਬ ਪੁਲਿਸ ਵਾਲੀ ਘਾੜੜੇ ਹੁੰਦੇ ਆ ਤੇ ਪਤਾ ਨਹੀਂ ਹੋਰ ਕਿੰਨੇ ਕੁ ਮਾਮਲੇ ਸਾਹਮਣੇ ਆਉਂਦੇ ਤੇ ਅੱਜ ਦੇ ਵਿਚਾਰ ਜਿਹੜੇ ਥੋੜੇ ਜਾਂ ਸਾਂਝੇ ਜਰੂਰ ਕਰਨੇ ਸੀ ਜਿਵੇਂ ਕਿ ਆਮ ਆਦਮੀ ਦੇ ਪਾਰਟੀ ਦੇ ਵਰਕਰ ਇਹਨਾਂ ਦੇ ਖਿਲਾਫ ਹੀ ਧਰਨੇ ਲਾ ਰਿਹਾ ਬਹੁਤ ਲਾਂਹਤਾ ਪੈ ਰਹੀਆਂ ਪੰਜਾਬ ਸਰਕਾਰ ਨੂੰ ਚਲੋ ਜੀ ਅਪੀਲ ਕਰਦੀ ਹਾਂ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ ਜਿੰਤੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ ਚੈਨਲ ਨੂੰ ਸਬਸਕ੍ਰਾਈਬ ਕਰਦਾ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂ